ਪ੍ਰਧਾਨ ਜੀ ਅੱਜ ਉਹ ਸ੍ਰੀ ਅਕਾਲ ਤਖਤ ਸਾਹਿਬ ਅੱਧਰ ਦੇਖੇ ਪਹੁੰਚੇ ਹੋ ਕਿ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੰਘ ਸਾਹਿਬ ਨੂੰ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕਰਨ ਆਇਆ ਹਾਂ ਇੱਕ ਗੁਰਸੇਖੂਨ ਦੇ ਨਾਤੇ ਕਿ ਇੱਕਲੇ ਸ਼ੀਨ ਜੋ ਹਰਿਆਣਾ ਕਮੇਟੀ ਚ ਕਲੇਸ਼ ਪਾਈ ਬੈਠਾ ਹੈ ਉਹਨਾਂ ਕਲੇਸ਼ ਘਟਣ ਵਾਸਤੇ ਬੇਨਤੀ ਕਰਨੀ ਹੈ ਕਿ ਪੰਜਾਬ ਤੋਂ ਆ ਕੇ ਗੁਰਦਾਸਪੁਰ ਤੋਂ ਆ ਕੇ ਜਦੋਂ ਦਾ ਵੀ ਹਰਿਆਣੇ ਵਿੱਚ ਆਇਆ ਹੈ ਉਹਨਾਂ ਹਮੇਸ਼ਾ ਉਹਨੇ ਹਮੇਸ਼ਾ ਕਲੇਸ਼ ਪਾ ਕੇ ਹੀ ਰੱਖਿਆ ਹੈ ਉਹਨਾਂ ਨੇ ਬਲਜੀਤ ਸਿੰਘ ਦਾ ਦੂਆ 2022 ਚ ਜਦੋਂ ਕਮੇਟੀ ਸ਼ਾਪਿੰਗ ਕੋਟ ਨੂੰ ਆਰਡਰ ਹੋਏ ਦੇਰ ਤਰ੍ਹਾਂ ਮਿਨਿਆ ਵਾਸਤੇ ਸਰਕਾਰ ਨੇ ਕਮੇਟੀ ਅਡੋਕ ਕਮੇਟੀ ਬਣਾਈ 2022 ਵਿੱਚ ਫਿਰ ਉਸ ਨੇ ਪੰਜੋਖੜਾ ਸਾਹਿਬ ਦੇ ਵਿੱਚ ਮੀਟਿੰਗ ਦੇ ਵਿੱਚ ਮੈਂਬਰਾਂ ਨੂੰ ਗਾਲੀਆਂ ਕੱਢੀਆਂ ਧਮਕਾਇਆ ਡਰਾਇਆ ਜੋ ਕਿ ਸਿੱਖ ਧਰਮ ਦੇ ਵਿੱਚ ਇਹ ਗਵਾਰਾ ਹੀ ਨਹੀਂ ਕਰਦਾ ਕਿ ਇੱਕ ਧਰਮ ਪ੍ਰਚਾਰ ਕਮੇਟੀ ਦਾ ਆਪਣੇ ਆਪ ਨੂੰ ਅਫਵਾਣ ਵਾਲਾ ਚੇਅਰਮੈਨ ਤੇ ਮੀਟਿੰਗ ਦੇ ਵਿੱਚ ਮਾਵਾ ਭੈਣਾ ਨਹੀਂ ਗਾਲੀਆਂ ਕੱਢੇ ਇਹ ਸ਼ੋਭਾ ਨਹੀਂ ਦਿੰਦੀ ਇਸੇ ਕਰਕੇ ਹੀ ਸਭ ਤੋਂ ਵੱਡਾ ਮੈਂ ਇਸ ਕਰਕੇ ਪੇਸ਼ ਹੋਇਆ ਕਿ ਮੈਂ 20 ਸਾਲ ਲੜਾਈ ਲੜ ਕੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਵਿੱਚ ਲਿਆਂਦਾ ਮੇਰਾ ਬਹੁਤ ਵਿਰੋਧ ਵੀ ਹੋਇਆ ਦੁਨੀਆ ਪਰਦੇਸੀਖਾਂ ਨੇ ਵਿਰੋਧ ਕੀਤਾ ਕਿ ਚੇਂਦਾ ਸਾਹਿਬ ਫਿਊਮਨੀ ਕਮੇਟੀ ਤੋੜ ਰਹੇ ਨੇ ਪਰ ਮੈਂ ਹਰਿਆਣਾ ਦਾ ਹੱਕ ਲੈਣ ਵਾਸਤੇ ਕਿ ਹਰਿਆਣੇ ਦੇ ਗੁਰਦੁਆਰਿਆਂ ਦੀ ਸੰਭਾਲ ਉਸ ਤਰੀਕੇ ਨਾਲ ਨਹੀਂ ਹੋ ਰਹੀ ਜਿਵੇਂ ਹੋਣੀ ਚਾਹੀਦੀ ਹੈ ਚੌਣੀ ਕਮੇਟੀ ਦਾ ਦਾਇਰਾ ਵੱਡਾ ਹੋਣ ਕਰਕੇ ਉਹਨਾਂ ਦਾ ਹਰਿਆਣਾ ਵਿੱਚ ਘੱਟ ਤਵੱਜੂ ਦਿੰਦੇ ਨੇ ਤੇ ਅਸਾਂ 1964 ਦੇ ਰੀਆਰਗੇਨ ਐਕਟ ਦੇ ਮੁਤਾਬਿਕ ਸਹਾਰਾ ਲੈ ਕੇ ਸੁਪਰੀਮ ਕੋਰਟ ਤੇ ਜਾ ਕੇ ਤੇ ਹਰਿਆਣਾ ਦੀ ਵੱਖਰੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਮੋਹਰ ਲਾਈ ਪਰ ਇਹ ਸੀ ਇਨਸਾਨ ਨੇ 1999 ਤੋਂ ਲੈ ਕੇ 2014 ਤੱਕ ਜਦੋਂ ਤੱਕ ਕਮੇਟੀ ਦਾ ਸੰਘਰਸ਼ ਚੱਲਿਆ 16 ਸਾਲ ਕਿਰੇ ਇੱਕ ਦਿਨ ਵੀ ਸ਼ਮੂਲੀਅਤ ਨਹੀਂ ਕੀਤੀ ਪਰ ਜਦੋਂ 2014 ਵਿੱਚ ਐਕਟ ਪਾਸ ਹੋ ਗਿਆ ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਜੋ ਕਾਦਿਆਂ ਦਾ ਰਹਿਣ ਵਾਲਾ ਸੀ ਉਸ ਟਾਈਮ ਕਾਂਗਰਸ ਪਾਰਟੀ ਦਾ ਪ੍ਰਧਾਨ ਸੀ ਉਹਦੇ ਤਰਲੇ ਕਰਕੇ ਧੱਕੇ ਨਾਲ ਆਪਣਾ ਨਾਮ ਉਸ 40 ਮੈਂਬਰੀ ਹੁਦਾ ਕਮੇਟੀ ਨੂੰ ਜੋ ਅਡਜੈਕਟਿਵ ਮੇਜ ਅਡੋ ਕਮੇਟੀ ਬਣਾਈ ਸੀ ਜਬਰਦਸਤੀ ਉਹਦੇ ਤਰਲੇ ਕਰਕੇ ਮੈਥੋਂ ਨਾ ਪਵਾ ਲਿਆ ਪਰ ਮੈਨੂੰ ਪਤਾ ਨਹੀਂ ਸੀ ਇਹ ਇਸ ਇਨਸਾਨ ਦੀ ਫਿਤਰਤ ਕੀ ਹੈ ਹੁਣ ਜਦੋਂ ਇਹਨੇ ਕਲੇਸ਼ ਪਾਣਾ ਸ਼ੁਰੂ ਕੀਤਾ ਤੇ ਮੈਂ ਇਹਦਾ ਸਾਰਾ ਰਿਕਾਰਡ ਗੁਰਦਾਸਪੁਰ ਦਾ ਜਿਹੜਾ ਕਾਦੀਆਂ ਤਹਿਸੀਲ ਦੇ ਵਿੱਚ ਇਹਦਾ ਪੈਣੀ ਖੁਰਦ ਪਿੰਡ ਹੈ ਇਹਦਾ ਮੈਂ ਸਾਰਾ ਰਿਕਾਰਡ ਲੈ ਕੇ ਆਇਆ ਹਾਂ ਤੇ ਕਾਲਕਤਕ ਸਾਹਿਬ ਨੂੰ ਬੇਨਤੀ ਕਰਨਾ ਆਹਾਂ ਕਿ ਜੋ ਕੁਲੇਸ਼ੀ ਇਨਸਾਨ ਹੈ ਹੱਥ ਜੋੜਦਾ ਹਾਂ ਇਹ ਭਾਵੇਂ ਪੰਜਾਬ ਵਾਲਿਓ ਗੁਰਦਾਸਪੁਰ ਵਾਲਿਓ ਇਨੂੰ ਆਪਣੇ ਵਾਪਸ ਲੈ ਦਿਓ ਅਸੀਂ ਇਹਦੋਂ ਤੋਂ ਬਹੁਤ ਤੰਗ ਆ ਚੁੱਕੇ ਹਾਂ ਕਿਉਂਕਿ ਸਭ ਤੋਂ ਵੱਡਾ ਦੁੱਖ ਹੀ ਮੈਨੂੰ ਇਸ ਕਰਕੇ ਹੈ ਕਿ ਮੈਂ 22 ਸਾਲ ਲੜਾ ਲੜਾਈ ਲੜ ਕੇ ਨਾ ਘਰ ਦੀ ਪਰਵਾਹ ਕੀਤੀ ਨਾ ਆਪਣੀ ਜ਼ਿਹਰ ਦੀ ਪਰਵਾਹ ਕੀਤੀ ਆਪਣਾ ਸਾਰਾ ਬਿਜ਼ਨਸ ਠੱਪ ਕਰ ਲਿਆ ਪਰ ਹਰਿਆਣਾ ਕਮੇਟੀ ਵਾਸਤੇ 22 ਸਾਲ ਲੜਾਈ ਲੜੀ ਪਰ ਇਸ ਇਨਸਾਨ ਨੇ ਹੁਣ ਵੀ ਕਲੇਸ਼ ਪਾ ਕੇ ਰੱਖਿਆ ਹੋਇਆ ਹੈ ਤੇ ਕਲੇਸ਼ ਨੂੰ ਕਟਵਾਉਣ ਵਾਸਤੇ ਅੱਜ ਜਿਹਸਧਰ ਕੋਲ ਬੇਨਤੀ ਕਰਨ ਆਏ ਹਾਂ ਵੇਖੋ ਜਿਹਸਧਰ ਸਾਹਿਬ ਸਾਡੀ ਇਸ ਅਪੀਲ ਨੂੰ ਕਿੰਨਾ ਕੋ ਸਹੀ ਠਹਿਰਦੇ ਨੇ ਮੈਂ ਜਸਮੀ ਦਾ ਹਾਂ ਕਿ ਹਰਿਆਣਾ ਕਮੇਟੀ ਦੇ ਵਿੱਚ ਇੱਕ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਨੂੰ ਚੇਅਰਮੈਨ ਤੋਂ ਹਟਾ ਦਿੱਤਾ ਗਿਆ ਪਰ ਉਸ ਤੋਂ ਬਾਅਦ ਵੀ ਇਹ ਬਾਝ ਨਹੀਂ ਆਇਆ ਤੇ ਧਰਮ ਪ੍ਰਚਾਰ ਦੇ ਨਾਂ ਦੇ ਉੱਤੇ 2014 ਤੋਂ ਲੈ ਕੇ 2026 ਤੱਕ ਜਿੰਨਾ ਵੀ ਇਹਨੇ ਫੰਡ ਇਕੱਠਾ ਕੀਤਾ ਹੈ ਸਾਰੀ ਦੁਨੀਆ ਪਰ ਦੇ ਸਿੱਖਾਂ ਨੂੰ ਪਤਾ ਹੈ ਜਿਹੜੇ ਸੰਸਥਾ ਚਲਾਉਂਦੇ ਨੇ ਜਿਹੜੇ ਸਸ਼ਸਤਾ ਦਾ ਪ੍ਰਚਾਰਕ ਹੁੰਦਾ ਹੈ ਉਹ ਜਿੰਨਾ ਵੀ ਫੰਡ ਇਕੱਠਾ ਕਰਕੇ ਲੈਂਦਾ ਹੈ ਧਰਮ ਪ੍ਰਚਾਰ ਦੇ ਨਾਂ ਦੇ ਜਾਂ ਹੋਰ ਕਰਕੇ ਲੈਂਦਾ ਹੈ ਪ੍ਰਚਾਰਕ ਦਾ ਕੰਮ ਹੈ ਕਿ ਉਹ ਸੰਸਥਾਤਾਂ ਦੇ ਜਮ੍ਹਾਂ ਕਰਾਉਂਦਾ ਹੈ ਪਰ ਇਸ ਨੇ ਜਿੰਨੇ ਕਰੋੜਾਂ ਰੁਪਈਆ ਦੇ ਫੰਡ ਜੋ ਇਕੱਠੇ ਕੀਤੇ ਇਹਨੇ ਆਪਣੇ ਘਰ ਬਣਾਏ ਜ਼ਮੀਨਾਂ ਖਰੀਦੀਆਂ ਧੱਕੇ ਕੀਤੇ 25 ਕਰੋੜ ਦੀਆਂ ਗੱਡੀਆਂ ਖਰੀਦੀਆਂ ਕਰੋੜਾਂ ਰੁਪਈਆ ਨੇ ਬੈਂਕ ਵਿੱਚ ਆਪਣੇ ਜਮ੍ਹਾਂ ਕਰਾਏ ਨੇ ਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡ ਵਿੱਚ ਇਹਨੇ ਇੱਕ ਪੈਸਾ ਵੀ ਨਹੀਂ ਪਾਇਆ ਜਿਹੜਾ ਕਿ ਸਾਰੇ ਕਾਨੂੰਨਾਂ ਦਾ ਹੀ ਉਲੰਘਣ ਕਰਦਾ ਹੈ ਇਸ ਕਰਕੇ ਇਹ ਸਾਰਾ ਰਿਕਾਰਡ ਜਹਦਰ ਸਾਹਿਬ ਨੂੰ ਪੇਸ਼ ਕਰਾਂਗੇ ਜੋ ਜੋ 2014 ਤੋਂ ਲੈ ਕੇ 2026 ਤੱਕ ਇਹਨੇ ਫੰਡ ਇਕੱਠੇ ਕੀਤੇ ਨੇ ਉਹ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਜਾਵਾਂ ਹੋਣੇ ਚਾਹੀਦੇ ਨੇ ਇਹ ਸਾਰੀਆਂ ਬੇਨਤੀਆਂ ਵਾਸਤੇ ਇੱਥੇ ਪਹੁੰਚਿਆ ਤੇ ਅੱਜ ਦੇਖੋ ਸਿੰਘ ਸਾਹਿਬ ਸਾਨੂੰ ਕਿਵੇਂ ਦਾ ਰਿਸਪੌਂਸ ਦੇਣਗੇ ਅਸੀਂ ਤੇ ਬੇਨਤੀ ਕਰ ਸਕਦੇ ਹਾਂ ਕਿਉਂਕਿ ਸਿੱਖਾਂ ਦੇ ਕੋਲ ਹੋਰ ਕੋਈ ਵੀ ਐਡਾ ਵੱਡੀ ਜੁਡੀਸ਼ੀਅਲ ਨਹੀਂ ਨਾ ਨਾ ਕੋਈ ਅਦਾਲਤ ਜਿਹੜੀ ਸਾਡੇ ਅਕਾਲ ਤਖਤ ਸਾਹਿਬ ਦੀ ਹੈ ਠੀਕ ਹੈ دنیਵੀ ਅਦਾਲਤਾਂ ਸਾਡੇ ਕੋਲ ਹਨ ਪਰ ਜੋ ਸਿੱਖਾਂ ਨਾਲ ਕਿਤੇ ਕੋਈ ਸੇਖੀ ਧੱਕਾ ਕਰਦਾ ਹੈ ਜਾਂ ਸੇਖੀ ਮਾਰਾ ਪੈਦਾ ਹੋ ਜਾਂਦਾ ਹੈ ਤੇ ਉਹਦਾ ਜੋ ਹੈ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੇਨਤੀ ਕੀਤੀ ਜਾ ਸਕਦੀ ਹੈ ਉਸ ਮੁੱਦੇ ਨੂੰ ਰੱਖਦੇ ਹੋਏ ਅਜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਰਹੇ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ ਮਲੇਰੀਆ ਪਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਕੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ 넥 ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ ਪੈਰੀਵੇਅਰ ਗ੍ਰਾਫਟੋਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਵਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਤੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਐਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News